ਪੂਰੀਆਂ ਸਭਾਵਾਂ ਨਿਭਾਉਂਦੇ ਹੋਏ ਆਪਣੀਆਂ, ਕਹਿੰਦੇ ਪਲੇਅਰਾਂ ਨੂੰ ਤਿਆਰ ਕਰਦੇ ਹੋਏ ਤੇ ਵਾਰਮ ਅਪ ਕਰਾਉਂਦੇ ਹੋਏ।
ਹਾਊਸ।
ਜਿੰਦਾਬਾਦ। ਬਿੱਲੀ, ਕੀ ਕਹਿਣਾ ਚਾਹਵੇਂਗੀ?
ਅੱਜ ਅਸੀਂ ਜਿੱਤਣਾ ਹੈ ਕਬੱਡੀ ਦਾ ਟੂਰਨਾਮੈਂਟ। ਫੋਲੋ, ਸਬਸਕ੍ਰਾਈਬ।
ਪੂਰਾ ਜੀ ਲਾ ਕੇ ਖੇਡੋਗੇ, ਜ਼ੋਰ ਮਾਰੋਗੇ ਪੂਰੇ ਸਾਰੇ ਹੈ? ਜਿੱਤਣ ਲਈ ਖੇਡੋਗੇ ਕਿ ਉਹਦੇ ਨਹੀਂ?
ਇੱਕ ਗਿੱਟਾ ਤੋੜਨਾ, ਇੱਕ ਬਾਂਹ ਤੋੜਨੀ।
ਹਾਂ,
ਅਸੀਂ ਆਪਣਾ ਭੇਦ ਕਿਉਂ ਦਈਏ?
ਅਸੀਂ ਭੇਤ ਨਹੀਂ ਦੇਣਾ ਤੁਸੀਂ। ਉਹ ਨਹੀਂ, ਮੈਂ ਬਾਅਦ ਚ ਦਿਖਾਉਣਾ ਹੈ, ਪਹਿਲਾਂ ਭੇਤ।
ਲਾਈਵ ਗੇਮ ਦਿਖਾਵਾਂਗੇ ਆਪਾਂ।
ਅੱਛਾ, ਲਾਈਵ ਗੇਮ ਦਿਖਾਓਗੇ ਤੁਸੀਂ? ਐ ਨਹੀਂ ਭੇਜ ਦੇਣਾ ਤੁਸੀਂ ਨੇ। ਗਿੱਟਾ ਫੜੋਗੇ ਤੁਸੀਂ, ਪੱਟ ਫੜੋਗੇ ਕਿ ਕੀ ਗੁੱਟ ਫੜੋਗੇ?
ਗੱਡੀ ਦਾ ਇੰਜਰੀ ਨਹੀਂ ਦੇਣੀ।
ਆਏ ਹਾਏ, ਕਹਿੰਦੇ ਕੋਮਲ ਕਹਿੰਦੇ ਅੱਜ ਪੂਰੀ ਫਿੱਟ ਹੈ ਕਹਿੰਦੇ। ਆਏ ਹਾਏ, ਚੈਲੰਜ ਕਰਤਾ ਕਹਿੰਦੇ, ਸਾਰਿਆਂ ਨੂੰ ਦਿਖਾ ਦੇਣਾ ਪਹਿਲਾਂ ਆਪਣੇ ਇਹ ਮੈਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮੈਮ ਸਾਹਿਬ ਐਕਟਰ ਨੇ ਜੀ, ਫਿਲਮਾਂ ਦੇ ਹੀਰੋ ਨੇ, ਬਾਦਸ਼ਾਹ ਕਹਿੰਦੇ ਅੱਜ ਇਹਦੇ ਕਬੱਡੀ ਦੇ ਗਰਾਊਂਡ ਵਿੱਚ ਆਏ ਹੋਏ ਨੇ। ਦੇਖਾਂ ਕੀ ਬਣਦਾ। ਗੋਡੇ ਤੇ ਪਹਿਲੀ ਨੀ ਕੈਪ ਚੜਾ ਲਿਆ ਕਹਿੰਦੇ। ਇੱਧਰ ਸੁਨੈਣਾ ਜੀ ਵੀ ਪਹੁੰਚੇ ਹੋਏ ਨੇ ਤੇ ਵੱਡੇ ਵੱਡੇ ਮੱਲ ਲੁੱਦਰ ਹੋਰੀ ਆਏ ਹੋਏ ਨੇ। ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ। ਵਿਸ਼ੇਸ਼ ਤੌਰ ਤੇ ਕੱਪ ਦੇ ਨਾਲ ਸਨਮਾਨ ਕੀਤਾ ਜਾਵੇਗਾ ਰਿਤੂ ਜੀ ਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅੱਜ ਸਾਡਾ ਕਬੱਡੀ ਦਾ ਇੰਟਰਮਿਊਰਲ ਤੇ ਲਓ ਜੀ, ਇੱਕ ਮਿੰਟ ਦਾ ਇੱਕ ਮਿੰਟ ਦਾ ਇੱਕ ਮਿੰਟ ਦੀ ਗੱਲ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡਾ ਕਬੱਡੀ ਦਾ ਇੰਟਰਮਿਊਰਲ ਤੇ ਤੁਹਾਨੂੰ ਬਹੁਤ ਹੀ ਘੈਂਟ ਲੱਗੇਗਾ ਇਹ ਬਲੌਗ। ਸਾਰਾ ਬਲੌਗ ਦੇ ਰਾਹੀਂ ਬਣੇ ਰਹੋ ਤੇ ਐਂਡ ਤੱਕ ਜ਼ਰੂਰ ਦੇਖਣਾ। ਤੇ ਹਾਂਜੀ ਬਾਈ, ਕੋਈ ਰਿਵਿਊ ਦੇਣਾ ਚਾਹੋਗੇ, ਕਿਵੇਂ ਲੱਗ ਰਿਹਾ ਅੱਜ ਸਾਡੀ ਆਪਣੀ ਕਲਾਸ ਆ ਰਹੀ ਹੈ? ਬਹੁਤ ਵਧੀਆ ਹੋ ਰਿਹਾ।
ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਕਹਿੰਦੇ ਆ ਚੁੱਕੀ ਹੈ ਸਾਡੀ, ਕਹਿੰਦੇ ਤਿਆਰੀਆਂ ਕਰਦੇ ਹੋਏ ਕੁਝ ਕੁ ਬੈਠੇ ਨੇ। ਕਹਿੰਦੇ ਇਹਨਾਂ ਦਾ ਵੀ ਬਹੁਤ ਸਹਿਯੋਗ ਆ। ਕਹਿੰਦੇ ਆ ਕੇ ਜਿਹੜੇ ਤੇ ਕਹਿੰਦੇ ਆ ਕਰਦੇ ਹੋਏ ਰੈਡੀ ਸ਼ੈਡੀ ਕਹਿੰਦੇ ਤੇ ਬਾਕਸ ਬਣਾ ਰਹੇ ਨੇਗੇ, ਜੋ ਪਲੇਅਰ ਆਊਟ ਹੋ ਜਾਂਦੇ ਨੇਗੇ ਬਾਕਸ ਉਹ ਤਿਆਰ ਹੋ ਰਿਹਾ ਹੈਗਾ। ਤੇ ਇੱਧਰ ਸਾਡੇ ਰੀਤੂ ਜੀ ਆ ਗਏ ਨੇਗੇ। ਲਓ ਜੀ, ਹੋ ਗਈ ਹੈ ਤਿਆਰੀ ਸਾਰੇ ਉਹਦੀ, ਗਰਾਊਂਡ ਦੀ ਮਾਰਕਿੰਗ ਹੋ ਚੁੱਕੀ ਹੈ। ਹਾਂਜੀ ਓਂਕਾਰ, ਕੀ ਹਾਲ ਹੈ? ਤਿਆਰ ਹੈ ਪੂਰਾ ਫਿੱਟ ਹੈ? ਕਹਿੰਦੇ ਆਹ ਗੱਭਰੂ ਨੂੰ ਫੋਰ ਟਰੈਕਟਰ ਦੇ ਨਾਲ ਸਨਮਾਨ ਕੀਤਾ ਜਾਵੇ ਅੱਜ ਵਿਸ਼ੇਸ਼ ਤੌਰ ਤੇ। ਆਹ ਦੇਖੋ ਕਹਿੰਦੇ ਮੇਰੇ ਵੀਰੋ, ਕਹਿੰਦੇ ਤੰਗਲੀ ਚੱਕ ਲਈ, ਤੰਗਲੀ ਤੰਗਲੀ ਚੱਕ ਲਈ ਮੇਰੇ ਵੀਰੋ। ਆਹ ਗੱਭਰੂ ਨੇ ਕਹਿੰਦੇ ਕਹਿੰਦੇ ਆਹ ਮੁੰਡੇ ਨੇ ਜ਼ਿੰਮੇਵਾਰੀ ਓਟੀ ਹੈ। ਕਹਿੰਦੇ ਕਿਸੇ ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਵੀਰੋ। ਕਹਿੰਦੇ ਗਰਾਊਂਡ ਦੀ ਮਾਰਕਿੰਗ ਤੇ ਰੈਡੀ। ਇੱਧਰ ਸਾਡੇ ਕਹਿੰਦੇ ਡੀਜੇ ਵੀ ਆ ਗਏ ਨੇ, ਕਹਿੰਦੇ ਪੂਰੇ ਲੱਗਣਗੀਆਂ ਰੌਣਕਾਂ ਕਹਿੰਦੇ। ਕਿਲੋ ਘਿਓ ਦੇ ਨਾਲ ਸਨਮਾਨ ਕੀਤਾ ਜਾਵੇਗਾ ਮੇਰੇ ਵੀਰੋ, ਪੰਜ ਕਿਲੋ ਘਿਓ ਵਿਸ਼ੇਸ਼ ਤੌਰ ਤੇ।
ਬੋਲ ਹੁਣ। ਪਲੀਜ਼ ਸਾਰੇ ਅਸੈਂਬਲ ਹੋ ਜਾਓ, ਡਿਸਕਸ਼ਨ ਕਰਨੀ ਹੈ।
ਲੱਗਿਆ ਸਲਾਹ ਮਸਲਾ ਤੇ ਵੀ ਕਿਵੇਂ ਇੰਟਰਮੂਰਲ ਦੀਆਂ ਕਰਾਉਣਾ ਹੈ ਤੇ ਕਿਵੇਂ ਰੂਲ ਰੈਗੂਲੇਸ਼ਨ ਦੱਸਣੇ ਆ ਸਾਰਿਆਂ ਨੂੰ। ਤੇ ਹੋਣ ਲੱਗਿਆ ਇਕੱਠੇ ਸਾਰੇ ਗੱਭਰੂ। ਤੇ ਲਓ ਜੀ, ਇੱਕ ਨੰਬਰ ਬਲੌਗ ਹੋਊਗਾ। ਵਾਹ ਜੀ ਵਾਹ, ਕਹਿੰਦੇ ਲਾਲ ਪੀਲੀਆਂ ਹਰੀਆਂ ਤੇ ਸ਼ਰਟਾਂ ਦੇ ਵਿੱਚ ਆ ਗਏ ਨੇ ਗੱਭਰੂ।
Ladies and gentlemen, I extend a warm welcome to all of you.
ਮੈਨੂੰ ਇੱਕ ਲੈ ਲੈਣ ਦੇ ਬਾਅਦ
ਲੈ ਵੈਸੇ
ਇਕੱਠੇ ਬੋਲੋ ਸਾਰਾ ਦੁਬਾਰਾ। Ready, three two one, start. Hello guys, we are organized Kabaddi in the house. Come on time! Play safe! Let's play!
ਸਾਰੇ ਸਟੂਡੈਂਟ ਆਉਂਦੇ ਹੋਏ ਤੇ ਇਕੱਠੇ ਹੋ ਗਏ, ਹੁਣ ਹੋਊਗੀ ਅਸੈਂਬਲੀ। ਆਹ ਕਹਿੰਦੇ ਫਿਜ਼ੀਕਲ ਲਈ ਅਸੈਂਬਲੀ ਤੋਂ ਬਾਅਦ ਸਟੂਡੈਂਟ ਕਹਿੰਦੇ ਹੋ ਗਏ ਨੇ ਰੈਡੀ, ਕਹਿੰਦੇ ਹੁਣ ਆਪਣੀ ਆਪਣੀ ਪਲੇਸ ਤੇ ਬੈਠਣਗੇ। ਕਹਿੰਦੇ ਆਹ ਛੱਡ ਤੇ ਮੇਰੇ ਵੀਰਿਓ। ਲਓ ਜੀ, ਕਹਿੰਦੇ ਹੋਣਗੇ ਵਾਰਮ ਅਪ ਹੁਣ ਗੱਭਰੂ, ਕਹਿੰਦੇ ਪਾਣੀਆਂ ਤੇ ਹੋ ਗਏ ਨੇ, ਕਹਿੰਦੇ ਆਉਣ ਸਾਰੀ, ਕਹਿੰਦੇ ਆਉਣਗੇ ਨਜ਼ਾਰੇ ਤੇ ਜਾਣਗੇ ਨਜ਼ਾਰੇ। ਲਓ ਜੀ ਮੇਰੇ ਵੀਰੋ, ਤਾਂ ਕਹਿੰਦੇ ਇੰਨਾ ਜੋਸ਼ ਆ ਗਿਆ ਗੱਭਰੂ ਨੇ, ਕਹਿੰਦੇ ਬੈਂਚ ਕਹਿੰਦੇ ਲਵੀ ਚੱਕ ਕੇ ਲਿਆ ਦਿੱਤਾ। ਕਹਿੰਦੇ ਆਹ ਜੋਸ਼ ਆ, ਕਹਿੰਦੇ ਆਹ ਕਬੱਡੀ ਐ। ਵਾਰਮ ਅਪ ਕਰਦੇ ਹੋਏ ਗੱਭਰੂ ਸਰੀਰ ਨੂੰ ਕਹਿੰਦੇ ਪੂਰਾ ਐਨ ਜ਼ੋਰ ਪੂਰਾ ਤੇ ਜ਼ੋਰ ਕਾਇਮ ਹੈ ਪੂਰਾ ਸਰੀਰ ਹੈ ਕੋਮਲ।
ਵਿਦਿਆਰਥੀ ਸਾਥੀਆਂ ਨੂੰ ਹੌਸਲਾ ਅਫਜ਼ਾਈ ਦੇ ਰਹੇ ਨੇ।
ਲਓ ਜੀ, ਹੌਸਲਾ ਅਫਜ਼ਾਈ ਦਿੰਦੇ ਹੋਏ ਸਾਰੇ ਕਹਿੰਦੇ ਗਰਲਜ਼ ਟੀਮ ਦੇ ਨੂੰ ਦੋਨਾਂ ਨੂੰ ਬਹੁਤ ਹੀ ਮੁਬਾਰਕਾਂ ਤੇ ਵਧੀਆ ਹੌਸਲਾ ਅਫਜ਼ਾਈ।
ਸੋ ਆਲ ਦਾ ਬੈਸਟ ਦੋਨੇ ਟੀਮਾਂ ਨੂੰ।
ਲਓ ਜੀ, ਮੈਚ ਦੀ ਹੋਈ ਸ਼ੁਰੂਆਤ, ਕਹਿੰਦੇ ਲੱਗਣੀਆਂ ਗੱਲਾਂ ਟਿਕਾਣੇ। ਲਓ ਜੀ, ਮੈਚ ਦੀ ਪਹਿਲੀ ਰੇਡ ਤੇ ਪਹਿਲੀ ਸ਼ੁਰੂਆਤ ਹੋ ਚੁੱਕੀ ਹੈ, ਦੇਖਦੇ ਹਾਂ ਕੀ ਬਣਦਾ।
ਲਓ ਜੀ ਮੇਰੇ ਵੀਰ,
ਇਹ ਕਬੱਡੀ ਪਾਉਣ ਮੇਰੇ ਵੀਰੋ,
ਤੇ ਨਾਲ
ਸ਼ਾਬਾ ਬਿੱਲੀ।
ਹਰੀਸ਼ ਸਰ, ਸੋ ਸਾਡੇ ਹਰੀਸ਼ ਸਰ ਵੀ ਪਹੁੰਚ ਚੁੱਕੇ ਨੇ। ਸੋ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਅੱਜ ਦੇ ਕਬੱਡੀ ਦੇ ਇੰਟਰਵਿਊ ਦੀ ਰੂਪ ਕਰਦੇ।
ਓ ਵੈਰੀ ਗੁੱਡ ਬਿੱਲੀ ਬਾਉਂਸ ਟੂ ਰੇਡਰ।
ਜੀਵਨ ਸਰ ਵੀ ਸਟਾਰਟ ਹੋ ਗਿਆ ਏ, ਕਦੇ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ। ਇਹ ਲੈ ਨਹੀਂ ਨਹੀਂ
ਕਹਿੰਦੇ ਕੋਮਲ ਨਾਮ ਹੈ, ਕਹਿੰਦੇ ਚੱਲੀਏ ਰੇਡ ਤੇ ਮੇਰੇ ਵੀਰੋ।
ਓ
ਏ ਏ ਏ ਏ ਏ ਏ ਏ ਏ ਏ, ਵਾਹ ਜੀ ਵਾਹ, ਏ ਏ ਏ, ਕੀ ਬਾਤ ਹੈ, ਕੀ ਬਾਤ ਹੈ।
ਸਰੈਣਾ ਕਿੱਥੇ?
ਤੋ ਚੱਲਦੇ ਮੈਚ ਦੇ ਵਿੱਚ ਜਿਹੜਾ ਰੈਫਰੀ ਦਾ ਫੈਸਲਾ ਅਟਲ ਹੋਵੇ, ਕੋਈ ਵਿਦਿਆਰਥੀ ਸਾਥੀ ਖਿਡਾਰਨ
ਡਾਈ ਮਾਰ ਰਿਤੂ, ਲੈ ਡਾਈ, ਡਾਈ ਮਾਰ ਰਿਤੂ,
ਰੈਫਰੀ ਦੇ ਨਾਲ ਬਹਿਸ ਨਾ ਕਰੇ ਜੀ। ਲਓ ਲਓ ਜੀ, ਕਹਿੰਦੇ ਦੂਜੀ ਟੀਮ ਦਾ ਟੈਕਨੀਕਲ ਪੁਆਇੰਟ ਦਿੱਤਾ ਜਾਵੇਗਾ। ਲਓ ਜੀ, ਉਧਰੋਂ ਉਹ ਮੋਗਾ ਸਿੰਘ ਹਾਊਸ ਖਿਡਾਰਨ ਜਿਹੜੀ ਰੇਡ ਦੇ ਉੱਤੇ ਪੁੱਜ ਗਿਆ।
ਡਾਈ ਮਾਰ ਰਿਤੂ, ਡਾਈ।
ਲਓ ਜੀ, ਅੱਤ ਪੱਲੇ।
ਰਿਤੂ ਥੱਲੋਂ ਫੜ, ਥੱਲੋਂ।
ਉਹ ਨਹੀਂ ਨਹੀਂ ਨਹੀਂ, ਲਓ ਚੱਕ ਲਿਆ, ਚੱਕ ਲਿਆ। ਨਹੀਂ ਨਹੀਂ, ਕਿੱਥੇ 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 ਕਿੱਥੇ, ਕਹਿੰਦੇ ਉਹਨਾਂ ਨੇ ਵੀ ਮੱਕ ਲੈਣ ਲੱਭ ਲਈ ਹੈ। ਆਓ
ਰੈਡ ਆਊਟ।
ਜੱਸੂ, ਕਹਿੰਦੇ ਜੱਸੂ, ਜੱਸੂ ਰੇਡ ਦੇ ਉੱਤੇ ਪਹੁੰਚ ਮੇਰੇ ਵੀਰੋ। ਵਾਹ ਜੀ ਵਾਹ, ਉਧਰੋਂ ਜੱਸੂ ਕਹਿੰਦੇ ਫੇਰ ਰੇਡ ਦੇ ਉੱਤੇ। ਕਈ ਯਾਰੋ ਫੜਦੇ ਆਪੇ ਨੇ ਉੱਡਣੇ ਸੱਪ, ਸ਼ੇਰ ਦੀ ਲੱਤ ਮਿਰਗ ਦਾ ਲੱਕ ਤੇ ਕਿੱਥੇ ਟਲਦੇ ਨੇ, ਕਿੱਥੇ ਟਲਦੇ ਨੇ। ਵਾਹ ਜੀ ਵਾਹ, ਇਹ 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 ਆਰਜੂ। ਲਓ ਜੀ, ਪਹਿਲਾਂ ਫੇਰ ਵਾਧਾ ਆਰਜੂ ਨੇ ਆਪਣੀ ਟੀਮ ਦੇ ਖਾਤੇ।
ਭਾਗ ਜਾ ਰਿਤੂ।
ਕਿੱਥੇ ਟਲਦੇ ਨੇ।
ਆਹ ਗੱਭਰੂ ਕਹਿੰਦੇ ਆਉਂਦੇ ਹੋਏ ਵਿੱਚ ਮੈਦਾਨ ਦੇ, ਕਹਿੰਦੇ ਹੋ ਗਏ ਨੇ ਗੱਭਰੂ ਫਿੱਟ, ਕਹਿੰਦੇ ਇੱਕ ਨੰਬਰ ਕੰਮ ਹੋਊ। ਆਹ ਸਵਾਦ ਕਹਿੰਦੇ ਘੋਲੀਆ, ਇਹਨੂੰ ਪਿਆਰ ਦੇ ਨਾਲ ਘੋਲੀਆ। ਓ ਹੋ ਹੋ, ਕਹਿੰਦੇ ਲਓ ਵੀ ਮੇਰੇ ਵੀਰੋ,
ਉਹ ਓਮਕਾਰ, ਉਹ ਕਹੀ ਚੱਕੀ ਫਰੀ ਜਾਂਦਾ ਕਰ ਵੀ ਨੇ। ਓਮਕਾਰ,
ਕਲੀ ਪਾਉਣ ਦਾ ਤਰੀਕਾ ਦੇਖ ਲਓ ਵੀਰੋ।
ਉਹ ਲਸਣ ਨਹੀਂ ਲਾਉਣਾ ਇੱਥੇ, ਗਰਾਊਂਡ ਮਾਰਕ ਕਰਨਾ।
ਇਸ ਤਰ੍ਹਾਂ ਕਲੀ ਪਾ ਸਕਦੇ ਹਾਂ ਆਪਾਂ ਜਦੋਂ ਵੀ ਕਈ ਵਾਰ ਕੋਈ ਗਰਾਊਂਡ ਮਾਰਕਿੰਗ ਕਰਨਾ ਆਪਾਂ ਨੇ, ਲਾਈਨਾਂ ਮਾਰਕਿੰਗ ਕਰਨੀਆਂ ਨਹੀਂ ਹੈ, ਤਾਂ ਇਸ ਤਰ੍ਹਾਂ ਕਲੀ ਪੈਂਦੀ ਹੁੰਦੀ ਹੈਗੀ।
ਖੁਸ਼ੀ ਬਹੁਤ ਖੁਸ਼ੀ ਬੂਟੀ ਬਹੁਤ ਹੀ।
ਲਓ ਜੀ ਮੇਰੇ ਵੀਰੋ, ਮੈਚ ਹੋ ਚੁੱਕਿਆ ਸਟਾਰਟ ਤੇ ਪੈਣ ਲੱਗੇ ਕੌਡੀ।
ਲਓ ਜੀ, ਉਧਰ ਕਹਿੰਦੇ ਆਰਜੂ ਕਹਿੰਦੇ ਰੇਡ ਦੇ ਉੱਤੇ ਪੁੱਜ ਗਿਆ।
ਤੇ ਇੱਧਰ ਕਹਿੰਦੇ
ਇੱਕ ਪਾਸੇ ਪਵਨ ਭਲਵਾਨ, ਲੈ ਭਲਵਾਨ ਚੱਕ ਲੈ ਫਿਰ ਹੁਣ ਇਹ ਲੈ, ਉਹ ਕਿੱਥੇ ਕਿੱਥੇ ਭਲਵਾਨ, ਲੈ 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 ਦੱਸ ਇਹ ਇਹ ਕੀ ਹੋ ਗਿਆ? ਕਹਿੰਦੇ ਦੋ ਪੁਆਇੰਟਾਂ ਦਾ ਵਾਧਾ, ਦੋ ਪੁਆਇੰਟ ਦਾ ਵਾਧਾ ਆਰਜੂ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਜੀ।
ਕਹਿੰਦੇ ਹੈਰੀ ਪਹੁੰਚ ਚੁੱਕਿਆ, ਕਹਿੰਦੇ ਵਿਸ਼ੇਸ਼ ਤੌਰ ਤੇ ਫੋਰ ਟਰੈਕਟਰਾਂ ਦੇ ਨਾਲ ਫੈਸਲੇ ਹੋਣਗੇ ਆਹ ਗੱਭਰੂ ਦੇ। ਕਹਿੰਦੇ ਜਿਹੜੀ ਆਹ ਉਂਗਲ ਖੜੀ ਕਰਦੀ ਆ ਨਾ ਗੱਭਰੂ ਨੇ, ਕਹਿੰਦੇ ਸਰਾ ਹੀ ਕਰਾ ਦਿੰਦਾ।
ਲੋਕ ਕਹਿੰਦੇ ਇੱਕ ਪਾਸੇ ਬੱਲਾ ਤੇ ਇੱਕ ਪਾਸੇ ਕਹਿੰਦੇ ਮੰਡੀ ਫੋਸਲਾ।
ਐਕਸ਼ਨ ਕਰਦੇ ਦੁੱਲੇ ਵਾਲਾ, ਦੁੱਲੇ ਵਾਲਾ ਐਕਸ਼ਨ ਕਰਦੇ, ਦੁੱਲੇ ਵਾਲਾ ਐ ਮਾਰ ਕੇ ਆਏ।
ਲਓ ਜੀ, ਸੁੱਖੀ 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 ਸਾਦੀ ਨਾਲ ਮੁੜੀ, ਸੁੱਖੀ ਸਾਦੀ ਮੁੜੀ। ਲਓ ਜੀ, ਕਹਿੰਦੇ ਸੁੱਖੀ ਰੇਡ ਦੇ ਉੱਤੇ। ਇਹ ਲਓ, ਕਿਆ ਬਾਤ ਜੀ, ਕਿਆ ਬਾਤ। ਰੇਡ ਰਾਊਂਡ, ਇੱਕ ਪੁਆਇੰਟ ਦਾ ਵਾਧਾ ਜਿਹੜਾ ਪਵਨ ਭਲਵਾਨ ਦੀ ਟੀਮ ਨੇ ਆਪਣੇ ਖਾਤੇ ਦੇ ਵਿੱਚ ਕਰ ਦਿੱਤਾ ਮੇਰੇ ਵੀਰੋ।
ਆਰਜੂ ਆਰਜੂ ਆਰਜੂ, ਇਹ ਕਿੱਥੇ? ਵਾਹ ਜੀ ਵਾਹ, ਵਾਹ ਜੀ ਵਾਹ, ਇੱਕ ਪੁਆਇੰਟ ਦਾ ਵਾਧਾ ਰੇ।
ਉਹ ਕਹਿੰਦੇ ਲੱਗਣਗੇ ਜ਼ੋਰ, ਪ੍ਰਦਰਸ਼ਨ ਕਰ ਦਿਖਾਉਣਗੇ।
ਲਓ ਜੀ, ਉਧਰ ਕਹਿੰਦੇ ਉਧਰ, ਵਾਹ ਜੀ ਵਾਹ, ਜਮੇਰ ਸਿੰਘ ਹਾਊਸ ਵੱਲੋਂ ਗਡਾਰ ਕਹਿੰਦੇ ਰੇਡ ਦੇ ਉੱਤੇ। ਵਾਹ ਜੀ ਵਾਹ, ਇੱਕ ਪੁਆਇੰਟ ਦਾ ਵਾਧਾ, ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਆਪਣੀ ਟੀਮ।
ਇਹ ਆ ਪਹਿਲੀ ਪਲੇਅਰ ਥੱਕ ਗਏ ਕਹਿੰਦੇ, ਹਲੇ ਮੈਚ ਦਾ ਵਾਰਮ ਅਪ ਵੀ ਨਹੀਂ ਕਰਿਆ ਕਹਿੰਦੇ, ਆ ਪਹਿਲੀ ਥੱਕ ਗਏ ਕਹਿੰਦੇ ਗੱਭਰੂ। ਹੈ ਜ਼ੋਰ ਮਾਰਨਾ ਨਹੀਂ ਪੂਰਾ?
ਮਾਰੂੰਗੀ।
ਪੂਰਾ ਜ਼ੋਰ ਮਾਰੇਂਗੀ ਐਨ ਪੂਰਾ? ਠੀਕ ਹੈ, ਬੈਸਟ ਆਫ ਲੱਕ ਸਾਰੀ ਟੀਮ ਨੂੰ।
ਜਿਹੜਾ ਲੜਕੇ Dhyan Chand house versus Milkha Singh house, ਇਹ ਵੀ ਤਿਆਰ ਰਹਿਣ।
ਆ ਲਓ ਵੀ ਮੇਰੇ ਵੀਰੋ, ਕਹਿੰਦੇ ਦਰਸ਼ਕ ਵੀਰ ਲੈਂਦੇ ਹੋਏ ਸਵਾਦ ਕਹਿੰਦੇ ਕਬੱਡੀ ਦਾ ਫੁੱਲ ਸਵਾਦ ਲੈ ਰਹੇ ਨੇ ਗੱਭਰੂ ਕਹਿੰਦੇ। ਯੇ ਆ ਗੱਭਰੂ ਕਹਿੰਦੇ ਪੂਰੇ ਖੁਸ਼ ਨੇ ਕਹਿੰਦੇ ਵੀ ਮੇਰੇ ਵੀਰੋ।
ਲਓ ਜੀ, ਅਭਿਲਾਸ਼ਾ ਅਭਿਲਾਸ਼ਾ ਜ਼ਰੂਰ ਕਬੱਡੀ ਨੂੰ ਕਿ ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਸੋ ਲਓ ਜੀ, ਅੱਜ ਦੇ ਇੰਟਰਾਮੂਰਲ ਦੀਆਂ ਰੌਣਕਾਂ ਮੇਰੇ ਵੀਰੋ, ਅੱਜ ਪੰਜਾਬੀ ਯੂਨੀਵਰਸਿਟੀ ਦੇ ਵਿਹੜੇ ਡਿਪਾਰਟਮੈਂਟ ਆਫ ਫਿਜ਼ੀਕਲ ਐਜੂਕੇਸ਼ਨ ਦੁਆਰਾ ਇਸ
ਥੱਲੇ ਬਹਿ ਜਾ ਨਾ ਥੱਲੇ।
ਇਹ ਕਬੱਡੀ ਦੇ
ਆਪਦੇ ਆਪਦੇ ਟੀਮਾਂ ਦੇ ਗਰਾਊਂਡਾਂ ਦੇ ਵਿੱਚ ਆ ਲੋਕਾਂ ਦੇ ਬੈਗ ਫਰੋਲ ਜਾਂਦਾ। ਬਾਈ ਮੂੰਹ ਦਿਖਾਈ ਤੇਰਾ, ਇੱਧਰ ਫੇਸ ਦਿਖਾਈ ਬਾਈ। ਆ ਕੀ ਕੱਢਦਾ ਸੀ ਕਿਸੇ ਦੇ ਬੈਗ 'ਚੋਂ ਤੂੰ? ਫੋਨ ਕੱਢਦਾ ਸੀਗਾ? ਫੋਨ ਕੱਢਦਾ ਸੀਗਾ ਫੋਨ ਹੈ? ਇਹ ਸਮਾਨ ਕੱਢ ਰਿਹਾ ਸੀਗਾ ਬਾਈ। कैसे लग रहा है आपको मैच?
बढ़िया लग रहा है।
बढ़िया लग रहा है। आप नहीं खेले? आप
हाँ, मैं नहीं खेली।
खेला नहीं आपने कभी मैच जी?
हाँ हाँ, कबड्डी खेला था अभी।
कबड्डी खेला आपने कभी कभी? कैसे लगती है आपको गेम जी?
मुझे तो अच्छा लगता है।
अच्छी लगती है। आप ब्लॉग दिखाएंगे अपने देश वालों को?
हाँ, जाओ दिखाऊंगी।
भेजोगे?
हाँ।
और आपकी क्लिप डालूंगा मैं उसमें, आप देखना, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ।
जरूर।
Okay bye. ਜੋ ਇੰਨਾ ਮਾਣ ਪਿਆਰ ਸਤਿਕਾਰ ਮੈਨੂੰ ਦਿੱਤਾ ਬਾਈ ਨੇ, ਬਹੁਤ ਬਹੁਤ ਧੰਨਵਾਦ ਭਰਾਵਾ ਤੇਰਾ, ਲੰਮੀ ਉਮਰਾਂ ਬਖਸ਼ੇ ਰੱਬ ਪ੍ਰਮਾਤਮਾ, ਚੜ੍ਹਦੀ ਕਲਾ 'ਚ ਰੱਖੇ। ਤੈਨੂੰ ਬਿਸਕੁਟ ਗਿਫਟ ਕੀਤਾ। ਤੇ ਇੱਧਰ ਮਾਨਸਾ ਤੋਂ ਆਏ ਹੋਏ ਨੇ ਪ੍ਰਦੀਪ ਜੀ, ਕਹਿੰਦੇ ਸਿੰਗਰ ਵੀ ਨੇ ਇਹ ਵੱਡੇ ਪੱਧਰ ਤੇ। ਕਹਿੰਦੇ ਰੇਡਰ ਨੂੰ ਤਿਆਰ ਕਰਦਾ ਹੋਇਆ ਤੇ ਮੂੰਹ ਦੇ ਨਾਲ ਵੱਢਦਾ ਹੋਇਆ ਚੇਪੀਆਂ ਨੂੰ, ਕਹਿੰਦੇ ਦੇਖਾਂਗੇ ਕੀ ਰੰਗ ਲਿਆਉਣਗੇ ਗੱਭਰੂ। ਕਹਿੰਦੇ ਫਿੱਟ ਹੋ ਰਹੇ ਨੇ ਗੱਭਰੂ। ਲਓ ਜੀ ਮੇਰੇ ਵੀਰੋ, ਆਹ ਸਵਾਦ ਹੈ ਕਹਿੰਦੇ ਕਬੱਡੀ ਹਰੇਕ ਦੀ ਪਸੰਦ ਆਇਆ ਮਾਂ ਖੇਡ ਕਬੱਡੀ। ਕਹਿੰਦੇ ਗੱਭਰੂਆਂ ਦਾ ਜ਼ੋਰ ਲੱਗਿਆ ਹੋਇਆ ਹੈਗਾ ਕਹਿੰਦੇ
ਹਾਊਸ ਲਓ ਪੂਰਾ ਜਿਹੜਾ ਰੌਣਕ ਦਾ ਪੂਰਾ ਆਨੰਦ ਜਿਹੜਾ ਦਰਸ਼ਕਾਂ ਨੂੰ ਜਿਹੜਾ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਦੇਣਾ ਹੈ।
ਸੋਡੇ ਗਣੀ। ਦੇਖਾਂਗੇ ਮੈਚ ਦੇ ਵਿੱਚ ਕੀ ਰੰਗ ਆਣਗੇ।
ਲਓ ਜੀ, ਮੈਚ ਦੀ ਹੋ ਚੁੱਕੀ ਹੈ ਸ਼ੁਰੂਆਤ ਆ।
ਹਾਂਜੀ ਜੀ, ਅੱਜ ਦੀ ਟੂਰਨਾਮੈਂਟ ਦੀ ਪਹਿਲੀ ਰੇਡ ਜਿਹੜੀ ਉਹ ਪੈ ਚੁੱਕੀ ਹੈ। ਲਓ ਜੀ, ਕਹਿੰਦੇ ਰੇਡ ਤੇ ਕਹਿੰਦੇ ਪੂਜਾ, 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 ਕਹਿੰਦੇ ਪੂਜਾ ਨੇ ਕਹਿੰਦੇ ਕੱਲ ਵੀ ਕਹਿੰਦੇ ਸਿਰਾ ਕਰਾਈ ਹੈ। ਸੋ ਜਿਸ ਕਿਸੇ ਵਿਦਿਆਰਥੀ ਕੋਲੇ ਜੋ ਮੈਡੀਕਲ ਕਿੱਟ ਹੈ, ਉਹ ਜਲਦੀ ਜਲਦੀ ਫੈਕਟਰੀ ਮੈਂ ਕੋਲੇ ਆ ਕੇ ਪੁੱਜਦੀ ਕਰ ਦੇ। ਜਿਸ ਵਿਦਿਆਰਥੀ ਕੋਲੇ ਮੈਡੀਕਲ ਕਿੱਟ ਹੈ, ਉਹ ਮੈਡੀਕਲ ਕਿੱਟ ਇੱਥੇ ਸਕੋਰ ਬੋਰਡ ਕੋਲੇ ਆ ਕੇ ਜਿਹੜੀ ਉਹ ਪਕੜਾ ਜਾਣ, ਫੜਾ ਜਾਣ ਜੀ। ਲਓ ਜੀ, ਉਧਰ ਕਹਿੰਦੇ ਸੰਦੀਪ ਟੈਟ ਕਲੀਅਰ, ਕਹਿੰਦੇ ਰੇਡ ਤੇ ਪੁੱਜ ਚੁੱਕੀ ਆ। ਵਾਹ ਜੀ ਵਾਹ ਸੰਦੀਪ। ਉਧਰ ਕਹਿੰਦੇ ਸਾਡੇ ਗੁਰਦੱਤਾ ਬਲੌਕ ਜੀ ਪਹੁੰਚ ਚੁੱਕੇ ਨੇ। ਸੋ ਕਿਆ ਬਾਤ ਆ, ਇਹ ਆ ਲੈ ਇੱਕ ਪੁਆਇੰਟ ਦਾ, ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਇਧਰ ਮੇਜਰ ਧਿਆਨ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ।
ਸੁਨੈਣਾ, ਚੱਲ ਰੇਡ ਤੇ।
ਉਧਰ ਕਹਿੰਦੇ ਯੂਨੀਵਰਸਿਟੀ ਵਾਲੀ ਸਾਈਡ ਅਭਿਨਵ ਬਿੰਦਰਾ ਹਾਊਸ ਦੀ ਟੀਮ ਖੇਡਦੇ ਇਧਰ। ਦੂਜੇ ਪਾਸੇ ਕਹਿੰਦੇ ਇਧਰ ਫੌਜੀ ਸਾਹਿਬ ਦੀ ਟੀਮ ਹੈ ਜਿਹੜੀ ਖੇਡ ਰਹੀ ਹੈ।
ਸ਼ਾਬਾਸ਼ ਸੁਨੈਣਾ, ਸ਼ਾਬਾਸ਼।
ਸੁਨੈਣਾ, ਸੁਨੈਣਾ, ਦੇਵੀ ਸੁਨੈਣਾ, ਇਹ ਇਹ ਦੇਵੀ ਸੁਨੈਣਾ ਨੇ ਇੱਕ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਕਰ ਦਿੱਤਾ। ਉਧਰੋਂ ਬਾਅਦ ਕਹਿੰਦੇ ਕੋਮਲ ਹੈ, ਇਹ ਕੋਮਲ ਟੱਟ ਕਲੀਅਰ, ਕਹਿੰਦੇ ਰੇਡ ਦੇ ਉੱਤੇ ਪਹੁੰਚ ਚੁੱਕੀ ਹੈ।
ਕਹਿੰਦੇ
ਵਾਹ ਜੀ ਵਾਹ ਕੋਮਲ, ਕੋਮਲ ਨੇ ਕਹਿੰਦੇ ਕੱਲ ਵੀ ਸਿਰਾ ਕਰਾਇਆ। ਸੋ ਵਾਹ ਜੀ ਵਾਹ, ਇਹ ਹੀ ਕਹੋ ਵਾਹ ਜੀ ਵਾਹ। ਇਹ ਆ
ਓ
ਦੇਵੀ ਸੁਨੈਣਾ, ਦੇਵੀ ਸੁਨੈਣਾ ਕਹਿੰਦੇ ਚੱਕ ਲੈ, ਕਿਆ ਬਾਤ ਹੈ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਕਹਿੰਦੇ ਮੈਚ ਜੋਰਾਂ ਸ਼ੋਰਾਂ ਤੇ ਚੱਲ ਰਿਹਾ।
ਲਓ ਜੀ, ਅਭਿਨਵ ਬਿੰਦਰਾ ਹਾਊਸ ਵੱਲੋਂ ਫੇਰ ਇੱਕ ਵਾਰ ਫੇਰ ਕਹਿੰਦੇ ਪੂਜਾ ਰੇਡ ਦੇ ਉੱਤੇ ਆ ਗਈ ਹੈ ਮੇਰੇ ਵੀਰਿਓ। ਇਹ ਆ ਲੈ ਪੂਜਾ, ਇਹ ਪੂਜਾ, ਇਹ ਪੂਜਾ। ਲਓ ਜੀ, ਕਿਆ ਬਾਤਾਂ, ਇਹ ਆ ਲੈ ਉਹ ਗੁੱਟ ਦਾ ਯਾਰਾ। ਵਾਹ ਜੀ ਵਾਹ, ਕਿਆ ਬਾਤਾਂ ਜੀ, ਕਿਆ ਬਾਤਾਂ। ਦਾ ਫੈਸਲਾ ਉਹ ਟੱਲ ਹੋਵੇਗਾ, ਅਫੀਸ਼ੀਅਲ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਬਹਿਸ ਨਾ ਕੀਤੀ ਜਾਵੇ। ਲਓ ਜੀ, ਇੱਕ ਪੁਆਇੰਟ ਦਾ ਜਿਹੜਾ ਵਾਧਾ ਉਹ ਕਹਿੰਦੇ ਸਾਡੀ ਸੰਦੀਪ ਨੇ।
ਉਹ ਹੋਇਆ ਨਹੀਂ, ਆ ਪਾਗਲ ਹੈ ਓਏ। ਓਏ ਹੈ ਨਹੀਂ ਸੀ ਬੋਨਸ, ਪਾਗਲ। ਬੋਨਸ ਹੈ ਨਹੀਂ ਸੀਗਾ। ਕੁਛ ਨਹੀਂ ਹੈ, ਕੁਛ ਨਹੀਂ ਹੈ ਪੂਜਾ ਦੀਦੀ, ਕੁਛ ਨਹੀਂ ਹੈ। ਇੱਥੇ ਹੀ ਓਏ, ਇੱਥੇ ਹੀ ਆਓ। ਹਾਂ ਹਾਂ, ਸ਼ਾਬਾ।
ਵਾਹ ਜੀ ਵਾਹ, ਇੱਕ ਵਾਰ ਫੇਰ ਕਹਿੰਦੀ ਪੂਜਾ ਰੇਡ ਦੇ ਉੱਤੇ ਕਿ ਕਿਆ ਜੀ ਵਾਹ, ਕਿਆ ਬਾਤਾਂ, ਕਿਆ ਬਾਤਾਂ।
ਸ਼ਾਬਾ ਪੂਜਾ ਦੀਦੀ, ਸ਼ਾਬਾ, ਸ਼ਾਬਾ।
ਇਹ ਆਓ ਲਓ ਜੀ, ਫੇਰ ਉਧਰ ਕਹਿੰਦੇ ਕੌਣ ਹੈ? ਵਾਹ ਜੀ ਵਾਹ, ਬਹੁਤ ਵਧੀਆ ਜੀ। ਆਪਾਂ ਇੱਕ ਪੁਆਇੰਟ ਦਾ ਵਾਧਾ ਆ ਗਿਆ ਹਾਊਸ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਇੱਕ ਪੁਆਇੰਟ ਦਾ ਵਾਧਾ ਕਰ ਦਿੱਤਾ।
ਸੁਨੈਣਾ ਸੇਫ ਰੇਡ ਮਾਰਿਆ, ਸੇਫ ਰੇਡ ਆ, ਸੇਫ ਰੇਡ ਮਾਰਿਆ,
ਦੀ ਆ ਪੂਰੀ ਦਿਨ ਰਾਤ ਪੂਰਾ ਜ਼ੋਰ
ਰੇਡ ਮਾਰਿਆ ਸੁਨੈਣਾ ਦਾ। ਹਾਂ, ਡਰੀ ਜਾਨੀ ਐ।
ਸੋ ਦੀ ਕਿਰਪਾ ਦੇ ਨਾਲ ਦਿਨੋਂ ਦਿਨ ਛਾਈ ਜਾਂਦੇ। ਲਓ ਜੀ ਮੇਰੇ ਵੀਰੋ, ਚੱਲਦੇ ਹੋਏ ਮੈਚ ਦੀ ਗੱਲ ਕਰੀਏ। ਸੋ ਧੰਨਵਾਦ ਕਹਿੰਦੇ ਸੁਨੈਨਾ ਦੇਵੀ, ਕਹਿੰਦੇ ਦੇਵੀ ਸੁਨੈਨਾ, ਸੁਨੈਨਾ ਬਾਗਰ ਕਹਿੰਦੇ ਰੇਡ ਦੇ ਉੱਤੇ। ਲਓ ਉਧਰ ਕਹਿੰਦੇ ਸੁਨੈਨਾ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜਿਹੜਾ ਇੱਕ ਪੁਆਇੰਟ ਦਾ ਵਾਧਾ ਕਰ ਦਿੱਤਾ। ਜੋੜਾ ਸੋਹਣਾ ਦੇ ਨਾਲ ਕਬੱਡੀਆਂ ਪਾਈਆਂ ਨੇ ਅੱਜ ਵੀ ਕਹਿੰਦੇ ਧੁੰਮਾਂ ਮਚਾ ਰਹੀ ਹੈ ਸੰਦੀਪ, ਇਹ ਸੰਦੀਪ ਹੈ। ਲਓ ਇੱਕ ਪੁਆਇੰਟ ਦਾ ਟੱਚ ਲਾ ਕੇ ਕਹਿੰਦੇ ਸੰਦੀਪ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਉਧਰ ਕਹਿੰਦੇ ਸਕੋਰ ਸ਼ੀਟਾਂ ਦੇ ਸਾਡੇ ਨਦੀਮ ਨਦੀਮ ਪੰਡਤ ਜੀ ਤੇ ਸਾਡੇ ਗੁਰਤੇਜ ਤੇਜੀ ਜਸਕਰਨ ਗਾਰ, ਵਿਸ਼ੇਸ਼ ਤੌਰ ਤੇ ਇਹਨਾਂ ਦਾ ਵੀ ਧੰਨਵਾਦ। ਸਕੋਰ ਬੋਰਡ ਤੇ ਆਪਣੀ ਵਾਰੀ ਓਏ ਆ ਲੈ ਸੁਨੈਨਾ ਦੇਵੀ,
ਓਏ ਓਏ ਓਏ
ਹੋ ਗਿਆ ਇਹ ਸਿਰਾ ਹੋ ਗਿਆ, ਸਿਰਾ ਹੋ ਗਿਆ। ਲੋ ਜੀ, ਤਿੰਨ ਚਾਰ ਇਕੱਠੇ ਪੁਆਇੰਟਾਂ ਦਾ ਵਾਧਾ ਜਿਹੜਾ ਉਧਰ ਅਭਿਨਵ ਬਿੰਦਰਾ ਹਾਊਸ ਦੀ ਟੀਮ ਨੇ ਆਪਣੇ ਖਾਤੇ ਦੇ ਵਿੱਚ ਜੋੜਦਾ। ਸੁਨੈਨਾ ਦੇਵੀ ਕਹਿੰਦੇ ਟੋਜਦਾ ਜੱਟ ਨਹੀਂ ਸ਼ਕੀਨ ਮੁੱਢ ਤੋਂ, ਜੇ ਅੜੀਆਂ ਕਰੇਗੀ ਨਹੀਂ ਮੈਂ ਲੈ ਜੂ ਖਿੱਚ ਕੇ। ਸੋ ਕਹਿੰਦੇ ਖਿੱਚੋ ਖਿੱਚੀ ਸਕਦਾ ਕੁਝ ਵੀ ਹੋ ਸਕਦਾ। ਲਓ ਜੀ, ਉਧਰ ਕਹਿੰਦੇ ਰੇਡ ਦੇ ਉੱਤੇ ਵਾਹ ਜੀ ਵਾਹ, ਡੱਕੇ ਡੋਲੇ ਡੱਕੇ ਡੋਲੇ ਖਾਂਦੀ ਹੋਈ ਰੇਡਰ, ਵਾਹ ਜੀ ਵਾਹ। ਉਹ ਕਹਿੰਦੇ ਸੁਨੈਨਾ ਦੇਵੀ
ਸੁਨੈਣਾ ਦਾ ਵੀ ਬਹੁਤ ਧੰਨਵਾਦ ਕਰਦੇ ਅਸੀਂ ਜੋ ਕਿ ਸਵੇਰ ਤੋਂ ਸਵੇਰ ਨਿਭਾ ਰਹੇ ਨੇਗੇ। ਵੀਹ ਤੇ ਪੰਜ ਪੁਆਇੰਟ ਚੱਲਦੇ ਹੋਏ ਲੀਡ ਆ। ਸੁਨੈਣਾ ਟੱਚ ਮਾਰ, ਸੁਨੈਣਾ ਟੱਚ ਮਾਰ, ਮਾਰ ਮਾਰ ਟੱਚ, ਕੁਛ ਨਹੀਂ ਕਰਦੀ।
ਲਓ ਜੀ, ਦੇਵੀ ਸੁਨੈਨਾ ਕਹਿੰਦੇ ਫੇਰ
ਹਾਂ, ਟੱਚ ਮਾਰ, ਵੈਰੀ ਗੁੱਡ, ਸ਼ਾਬਾ ਸ਼ਾਬਾ ਸੁਨੈਣਾ ਸ਼ਾਬਾ।
ਵਾਹ ਜੀ ਵਾਹ ਜੀ।
ਦੋ ਪੁਆਇੰਟ।
ਕੋਮਲ ਦੇ ਕਹਿੰਦੇ ਕੱਲ ਵੀ ਸਿਰੇ ਦੀ ਕਹਿੰਦੇ ਸਿਰੇ ਦੀ ਜਿਹੜੀਆਂ ਰੇਡਾਂ ਨੇ ਪਾਸੇ ਕਹਿੰਦੇ ਕੰਨੀ ਦੇ ਉੱਤੇ ਕੌਣ ਹੈ?
ਕੋਮਲ ਹੱਥ ਖੋਲ, ਹੱਥ ਖੋਲ ਕੋਮਲ,
ਕਹਿੰਦੇ ਦੇਵੀ ਸੁਨੈਨਾ ਹੈ, ਦੇਵੀ।
ਹੱਥ ਖੋਲ ਕੋਮਲ ਹੱਥ।
ਤੇ ਇੱਕ ਪਾਸੇ ਇੱਕ ਪਾਸੇ ਕਹਿੰਦੇ ਪੂਜਾ ਹੈ, ਪੂਜਾ। ਵਾਹ ਜੀ ਵਾਹ, ਸੇਫ
ਸੁਨੈਣਾ ਸੇਫ ਮਾਰਿਆ, ਸੁਨੈਣਾ ਸੇਫ ਮਾਰਿਆ।
ਨਹੀਂ ਕਰੀਦਾ ਕਦੇ ਵੱਡੇ ਬੁੱਢੇ ਹੋਣ ਦਾ, ਪੀਂਘਾਂ ਨਹੀਂ ਖਜੂਰਾਂ ਉੱਤੇ ਪਾਈਆਂ ਜਾਂਦੀਆਂ। ਲਓ ਜੀ ਮੇਰੇ ਵੀਰੋ, ਕਹਿੰਦੇ ਅੱਜ ਕਬੱਡੀ ਦਾ ਜਿਹੜਾ ਹੈ,
ਕੋਮਲ ਤੈਨੂੰ ਕੀ ਕਿਹਾ ਸੀਗਾ?
ਵਾਹ ਜੀ ਵਾਹ। ਵੀ ਕਦੇ ਕੱਲ ਮੈਚਾਂ ਦੇ ਵਿੱਚ ਕਹਿੰਦੇ ਪੂਰਾ ਸਿਰਾ ਕਰਾਇਆ ਸੀ, ਅੱਜ ਕਹਿੰਦੇ ਜੱਸਾ ਵੀ ਕਹਿੰਦੇ।
ਥੱਲੇ ਬਹਿ ਜੀ ਕੋਮਲ, ਕੋਮਲ ਥੱਲੇ ਮਾਰ ਮਾਰ ਡਾਈ।
ਇਹ ਲਓ ਜੀ ਸੁਨੈਨਾ ਦੇਵੀ, ਆ ਚੱਕ ਲਈ ਸੁਨੈਨਾ ਦੇਵੀ। ਲਓ ਵਾਹ ਜੀ ਵਾਹ, ਹਾਊਸ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ।
ਖੜੂਗੀ ਉਹ, ਖੜੂਗੀ ਕੋਮਲ।
ਸੋ ਸੋ ਦੀ ਰੌਣਕ ਵਧਾਉਣ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਨਾ ਨਾ ਨਾ,
ਸਾਡੇ ਵਿਚਕਾਰ ਸਾਡੇ ਹੈਡ ਆਫ ਸਿੰਘ ਜੀ ਪਹੁੰਚ ਚੁੱਕੇ ਨੇ।
ਹੱਥ ਛੱਡ ਦਿਆ ਕਰ ਇੱਥੇ ਕੋਮਲ, ਹੱਥ ਛੱਡ ਦਿਆ ਕਰ ਇਹਦਾ। ਕੋਮਲ ਕੋਮਲ ਨਾ ਨਾ ਨਾ, ਥੱਲੇ ਬਹਿ ਜਾ ਕੋਮਲ ਥੱਲੇ।
ਕਹਿੰਦੇ ਦਰਸ਼ਕਾਂ ਦਾ ਵੀ ਜ਼ੋਰ ਲੱਗਿਆ ਪਿਆ ਮੇਰੇ ਵੀਰੋ ਮੈਚ ਦੇ ਵਿੱਚ। ਕਹਿੰਦੇ ਚੜ੍ਹਦੀ ਰੇਡ ਪੈ ਗਈ ਕਹਿੰਦੇ ਬਿੱਲੀ ਦੀ। ਕਹਿੰਦੇ ਦੇਖੋ ਕੀ ਬਣਦਾ ਅੱਗੇ, ਰੀਤੂ ਕਾਰਨਰ ਤੇ ਆ ਮੇਰੇ ਵੀਰੋ। ਵਾਹ, ਵੈਸੇ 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 ਖੇਡੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਤਹਿ ਦਿਲੋਂ ਧੰਨਵਾਦ ਸਾਡੇ ਐਸਓਡੀ ਸਾਹਿਬ ਦਾ ਸਾਡੇ ਵਿਚਕਾਰ ਪਹੁੰਚਣ ਤੇ।
ਕੁਛ ਨਹੀਂ ਕਰਨਾ ਕੋਮਲ, ਜਦੋਂ ਉੱਧਰ ਵੜ ਗਈ ਨਾ ਬਾਗ ਲੈਣ ਤੇ ਉਹਦੀ ਨਾਲ ਦੀ ਨਾਲ ਜਾਈ।
ਕਹਿੰਦੇ ਬੰਦੇ ਐਕਸਟੈਂਡ ਹੋਏ ਨੇ ਮੈਗ ਜੱਟ ਦਾ, ਹਿੱਟ ਦੀ ਜੌਬ ਤੇ ਲੱਗੇ ਪੈਗ ਜੱਟ ਦਾ।
ਹਿੱਟ ਜੇ ਜਾਓ ਤੇ ਲੱਗੇ ਮਹਿਕ ਜੱਟ ਦਾ।
ਕਹਿੰਦੇ ਫਿਰਦਾ ਇਹ ਦੁਨੀਆ ਨੂੰ ਸਰ ਕਰਦਾ, ਆ ਵੇਖ ਹਵਾ ਵਿੱਚ ਝੂਲਦਾ ਫਲੈਗ ਜੱਟ ਦਾ।
ਪਿੱਛੇ ਖੇਡ, ਪਿੱਛੇ
ਲਓ ਜੀ, ਕਹਿੰਦੇ ਇਧਰ ਪੂਜਾ ਕਹਿੰਦੇ ਰੇਡ ਦੇ ਉੱਤੇ।
ਬਈ।
ਪੂਜਾ ਪੂਜਾ ਦੇਖਦੇ ਕੀ ਬਣਦਾ। ਆਪਾਂ ਲੱਗਦਾ ਕਿ ਭਾਈ ਆ ਗੱਲ ਸਮੇਂ ਦੀ, ਗੱਲ ਸਮੇਂ ਦੀ ਹੈ, ਕਿਉਂਕਿ ਸਮਾਂ ਮੇਰੇ ਵੀਰੋ ਸਮਰੱਥ ਹੈ, ਕੁਝ ਵੀ ਹੋ ਸਕਦਾ ਹੈ, ਕਿਉਂਕਿ ਹਾਲੇ ਮੈਚ ਇਹ ਆ।
ਓ ਵੈਰੀ ਗੁੱਡ, ਸ਼ਾਬਾਸ਼ ਕੋਮਲ।
ਵਾਹ ਜੀ ਵਾਹ, ਗੁੱਟ ਫੜ ਲਿਆ ਜੀ ਇਧਰ ਕਹਿੰਦੇ ਖੁਸ਼ੀ ਤੋਂ ਵਾਲੀ ਪੂਰੀ ਦਬਾਤੀ ਹੈ ਕੁੜੀ ਨੇ।
ਕਹਿੰਦੇ ਮੋਰ ਬਣਾ ਦਿੱਤਾ ਕਹਿੰਦੇ।
ਹੁਣ ਕਿੱਥੇ, ਕਿਉਂਕਿ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ।
ਵਾਹ, ਕੋਮਲ ਸੇਫ ਰੇਡਰ ਨਹੀਂ ਹੈਗਾ।
ਕੋਮਲ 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 ਕੋਮਲ, ਕਿਆ ਦੇਖਦੇ ਆ ਜੀ, ਹੁਣ ਫੜੀ ਜਾਊਗੀ ਇਹ ਆ ਲੈ। ਵਾਹ ਜੀ ਵਾਹ, ਇਹ ਦੇਖਦੇ ਆ, ਦੇਖਦੇ ਆ ਜੀ, ਦੇਖਦੇ ਆ। ਇਹ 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 ਓ ਬਹੁਤ ਵਧੀਆ ਟੱਚ ਦੀ ਕੋਸ਼ਿਸ਼।
ਉਹ ਸੇਫ,
ਉਸਤਾਦ ਵੱਲ ਕਦੇ ਵੀ ਨਹੀਂ ਉਂਗਲ ਕਰੀਦੀ ਕਿ ਵਾਹ ਜੀ ਵਾਹ। ਇਹ ਆ ਲੈ, ਇਹ ਸੰਦੀਪ, ਇਹ ਸੰਦੀਪ ਹੈ। ਵਾਹ ਜੀ ਵਾਹ, ਬਹੁਤ ਹੀ ਵਧੀਆ ਟੱਚ ਦੀ ਕੋਸ਼ਿਸ਼ ਸੰਦੀਪ, ਸੰਦੀਪ ਇਹ ਓ ਇਹ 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 ਵਾਹ ਜੀ ਵਾਹ, ਬਹੁਤ ਹੀ ਵਧੀਆ।
ਟੱਚ ਮਾਰ, ਟੱਚ। ਓ
ਸੋ ਜਿਹਨੂੰ ਜਿਹਨੂੰ ਵੀ ਪੂਜਾ ਦੀ ਖੇਡ ਪਸੰਦ ਲੱਗੀ, ਜ਼ੋਰਦਾਰ ਤਾੜੀਆਂ ਲਾ ਦਿਓ। ਲਓ ਜੀ ਪੂਜਾ ਪੂਜਾ ਪੂਜਾ, ਕਿਆ ਬਾਤ ਆ ਜੀ, ਬਹੁਤ ਵਧੀਆ ਡਾਓ ਜੀ। ਲਾਏ ਗੱਲ ਸਭ ਦੀ ਲੱਗਦਾ ਕਿ ਭੱਜੂ ਕਿ ਭੱਜੇ ਜਾਂਦੇ ਘੋੜੇ
ਕੋਮਲ, ਹਾਂ ਵੈਰੀ ਗੁੱਡ। ਬਸ ਆਹੀ ਕੁਛ ਹੈ ਕੋਮਲ, ਬਸ ਸ਼ਾਬਾ, ਵੈਰੀ ਗੁੱਡ, ਆਹੀ ਸ਼ਾਬਾ, ਬਸ ਆਹ ਆਹੀ ਕੰਮ ਹੈ ਬਸ ਕੋਮਲ ਤੇਰਾ।
ਕਦੇ ਗੁੱਡੀ ਚੜੀ ਕਿ ਜਿਸ ਤੋਂ ਸਿੱਖੇ ਹੋਈ।
ਬਸ ਕੋਮਲ, ਆਹੀ ਕੰਮ ਕਰਨਾ, ਆਹੀ ਕੰਮ ਬਸ।
ਰੀਨਾ ਕਹਿੰਦੇ ਰੀਨਾ ਰੇਡ ਦੇ ਉੱਤੇ ਪੁੱਜ ਗਈ ਆ। ਉਧਰ ਕਹਿੰਦੇ ਰੀਨਾ ਯਾਦਵ ਵੀ ਕਹਿੰਦੇ ਰੀਨਾ ਰੀਨਾ ਕਰ ਰਹੇ ਨੇ। ਲਓ ਜੀ,
ਆਪੀ ਆਊਗੀ, ਆਪੀ ਆਊਗੀ ਬਿੱਲੀ।
ਗੱਲ ਸਮੇਂ ਦੀ ਰੇਡ ਹੈ, ਕਿਉਂਕਿ ਹਲੇ ਤੀਰ ਕਮਾਨ ਚ, ਹਲੇ ਰੇਡ ਮੈਦਾਨ ਚ, ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ।
ਕੋਮਲ, ਕੋਮਲ
ਇਹ ਲੈ ਉਧਰ ਦੇਖ ਵੀ ਬਿੱਲੀ ਕਹਿੰਦੇ ਝਪੱਟਾ ਮਾਰਦੀ ਹੋਈ ਬਿੱਲੀ। ਇਹ ਲੈ ਬਾਈ, ਕਿਆ ਬਾਤ ਹੈ ਜੀ। ਇਹ ਉਹ ਲੈ ਰੇਡਰ ਆਊਟ, ਇੱਕ ਪੁਆਇੰਟ ਦਾ।
ਬਿੱਲੀ ਨਾ
ਅੱਜ ਇੱਕ ਵਾਰ ਫੇਰ ਕਹਿੰਦੇ ਪੂਜਾ ਰੇਡ ਦੇ ਉੱਤੇ ਕਿ ਕਿਆ ਬਾਤਾਂ, ਕਿਆ ਬਾਤਾਂ। ਲਓ ਜੀ, ਸੇਫ ਰੇਡ ਕੁੱਟਦੀ ਹੋਈ ਕੋਮਲ। ਵਾਹ ਜੀ ਵਾਹ ਕੋਮਲ। ਲਓ ਜੀ ਪੂਜਾ ਉਧਰ ਕਹਿੰਦੇ ਪੂਜਾ ਵੀ ਕਹਿੰਦੇ ਪੂਰੀ ਟੱਕਰ ਦੇ ਰਹੀ ਹੈ। ਸੋ ਦੋਨੇ ਜਿਹੜੇ ਮੈਚ ਨੇ ਉਹ ਟੱਕਰ ਦੇ ਹੋਣ ਜਾ ਰਹੇ ਨੇ। ਸੋ ਵਾਹ ਜੀ ਵਾਹ, ਇਹ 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 ਪੂਜਾ ਪੂਜਾ ਪੂਜਾ
ਥੱਲੇ ਬੈਠੀ ਕੋਮਲ, ਥੱਲੇ ਲੱਤਾਂ ਨੂੰ।
ਜੀ ਰੇਡ ਭਾਜੀ ਹੈਗੀ। ਉਹ ਲੈ ਨਹੀਂ, ਉਹ
ਚੱਲ ਬਿੱਲੀ, ਰੇਡ ਪਾ ਕੇ ਸੇਵ ਮਾਰ ਗਈ।
ਕੋਈ ਗੱਲ ਨਹੀਂ, ਬਹੁਤ ਟਾਈਮ ਪਿਆ, ਬਹੁਤ ਟਾਈਮ ਪਿਆ ਆਪਣੇ ਕੋਲੇ, ਆਪਣੇ ਕੋਲੇ ਬਹੁਤ ਟਾਈਮ ਪਿਆ। ਗਲਤੀ ਨਾ ਕਰਿਓ। ਪਿੱਛੇ ਆਵੋ, ਪਿੱਛੇ ਆਓ। ਆਉਣ ਦੋ, ਅੰਦਰ ਆਉਣ ਦੋ।
ਕੋਮਲ, ਕੋਮਲ।
ਕੋਈ ਚੱਕਰ ਹੀ ਨਹੀਂ। ਜਾ ਰਹੀ ਆ। ਨਹੀਂ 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 ਨਹੀਂ, ਟਾਈਮ ਆਊਟ ਆ ਜੀ, ਟਾਈਮ ਆਊਟ ਲੈ ਰਹੇ।
ਮੈਂ ਚੜ ਗਿਆ ਮੇਰੇ ਦਰਸ਼ਕ ਵੀਰੋ, ਲਓ ਲਓ ਨਜ਼ਾਰਾ। ਕਹਿੰਦੇ ਆਹ ਕਬੱਡੀ ਦਾ, ਕਹਿੰਦੇ ਪੰਜ ਦਾ ਪੁਆਇੰਟਾਂ ਦੀ ਲੀਡ ਰਹਿ ਗਈ ਹੈ। ਕਹਿੰਦੇ ਆਹ ਟੱਚ, ਕਹਿੰਦੇ ਆਹ ਟੱਚ, ਆਹ ਟੱਚ, ਕਹਿੰਦੇ ਆਹ ਕੀ ਬਣਾਤਾ ਓਏ। ਕੋਮਲ ਲਾਲਚ ਕਰ ਗਈ ਸੀ ਕਹਿੰਦੇ ਮੇਰੇ ਵੀਰੋ। ਏ, ਏ ਚਾਰ ਬਿੱਲੀ, ਸ਼ਾਵਾ ਸ਼ਾਵਾ ਬਿੱਲੀ ਸ਼ਾਵਾ। ਨਾ ਨਾ, ਬੋਲਣਾ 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 ਬੋਲ। ਬੱਕ ਲੈਣਾ, ਦੱਬ ਲਓ, ਬੱਕ ਲੈਣਾ, ਬੱਕ। ਓ Very good.
ਠੀਕ ਹੈ, ਸ਼ਾਬਾਸ਼।
ਉਹਨੂੰ ਪਾਣੀ ਪਿਆ ਦੋ, ਉਹਨੂੰ ਪਾਣੀ ਪਿਆ ਦੋ।
ਬਿੱਲੀ ਫਾਸਟ।
ਚੱਲ ਫਾਸਟ ਬਿੱਲੀ, ਫਾਸਟ।
ਫਾਸਟ ਰੇਡ ਪਾ। ਦੋਨਾਂ ਨੂੰ ਹੱਥ ਲਾਉਣਾ। ਬਿੱਲੀ ਫਾਸਟ ਰੇਡ, ਭੱਜ ਕੇ ਜਾ, ਭੱਜ ਕੇ ਜਾ।
ਬਿੱਲੀ ਨਾ ਨਾ ਨਾ, ਇੱਕ ਦੇ ਜੀ, ਇੱਕ ਦੋ, ਇੱਕ ਦੇ, ਇੱਕ ਦੇ, ਇੱਕ ਦੇ। ਉਹ ਰੇਡਰ ਦਾ ਆਪੇ ਆ ਜਾਊਗਾ ਸਰ ਜੀ। ਬਹੁਤ ਮੁਬਾਰਕਾਂ ਕਹਿੰਦੇ ਜੀ।